ਦੁਨੀਆ ਦੇ ਸਭ ਤੋਂ ਅਮੀਰ ਇਨਸਾਨ ਉਹ ਨੇ ਜਿਨ੍ਹਾਂ ਕੋਲ ਉਹਨਾਂ ਦੇ ਮਾਂ-ਬਾਪ ਹੈਗੇ ਨੇ, ਤੇ ਦੁਨੀਆ ਵਿੱਚ ਸਭ ਤੋਂ ਖੁਸ਼ਨਸੀਬ ਉਹ ਮਾਪੇ ਨੇ ਜਿਨ੍ਹਾਂ ਦੀ ਪੁੱਛ ਉਹਨਾਂ ਦੇ ਬੱਚੇ ਕਰਦੇ ਨੇ। ਮਤਲਬ ਮਾਂ-ਬਾਪ ਦੇ ਮਰ ਜਾਣ ਤੋਂ ਬਾਅਦ, ਹੈ ਨਾ, ਉਹਨਾਂ ਦੀਆਂ ਫੋਟੋਆਂ, ਉਹਨਾਂ ਦੇ ਨਾਮ ਦੇ ਟੈਟੂ ਆਪਣੀਆਂ ਬਾਹਾਂ, ਆਪਣੀਆਂ ਛਾਤੀਆਂ, ਅੱਜ ਕੱਲ੍ਹ ਮੁੰਡੇ ਬਾਹਾਂ 'ਤੇ ਨਾਮ ਲਿਖਵਾਉਂਦੇ ਨੇ, ਫੋਟੋਆਂ ਬਣਾਉਂਦੇ ਨੇ, ਹੈ ਨਾ, ਛਾਤੀਆਂ 'ਤੇ ਨਾਮ ਲਿਖਵਾਉਂਦੇ ਨੇ, ਗਰਦਨਾਂ 'ਤੇ, ਗਲ ਦੇ ਸਾਈਡ 'ਤੇ। ਇਹ ਸਭ ਕੁਝ ਕਰਨ ਨਾਲ ਸ਼ਾਇਦ ਉਹਨਾਂ ਨੂੰ ਉਹ ਸਕੂਨ ਨਹੀਂ ਮਿਲਦਾ ਅਗਰ ਤੁਸੀਂ ਜਿਉਂਦੇ ਜੀ ਕਦੇ ਉਹਨਾਂ ਦੀ ਕਦਰ ਕੀਤੀ ਹੁੰਦੀ। ਕਹਿਣ ਨੂੰ ਤਾਂ ਸਾਰੇ ਹੀ ਕਦਰ ਕਰਦੇ ਨੇ, ਪਰ ਕਦੇ ਜਿਉਂਦੇ ਮਾਂ ਬਾਪਾਂ ਕੋਲ ਕਦੇ ਅਸੀਂ ਥੱਕੇ ਹਾਰੇ ਹੋਈਏ ਆਈਏ, ਹੈ ਨਾ, ਕੰਮ ਤੋਂ ਜਾਂ ਕਿਸੇ ਪ੍ਰਤੀ ਜਿਵੇਂ ਵੀ ਅਸੀਂ ਕੰਮ ਕਰਦੇ ਹਾਂ, ਉਹਨਾਂ ਕੋਲ ਆ ਕੇ ਦੋ ਚਾਰ ਪੰਜ ਦਸ ਮਿੰਟ ਬੈਠੀਏ ਤੇ ਉਹਨਾਂ ਨੂੰ ਇੱਕ ਪਿਆਰ ਭਰੀ ਗੱਲ ਆਖੀਏ ਕਿ ਹੋਰ ਮਾਤਾ ਜੀ ਠੀਕ ਹੋ? ਜਿਵੇਂ ਵੀ ਅਸੀਂ ਆਪਣੇ ਪਰਿਵਾਰ ਵਿੱਚ ਆਪਣੇ ਮਾਤਾ ਨੂੰ, ਆਪਣੇ ਪਿਤਾ ਜੀ ਨੂੰ, ਹੈ ਨਾ, ਜਿਵੇਂ ਵੀ ਬੁਲਾਉਂਦੇ ਨੇ, ਜਿਵੇਂ ਦਾ ਘਰ ਦਾ ਮਾਹੌਲ ਹੁੰਦਾ ਏ, ਵੀ ਬਾਪੂ ਜੀ ਠੀਕ ਹੋ, ਵੀ ਹੋਰ ਕੁਛ ਚਾਹੀਦਾ ਨਹੀਂ, ਚਾਹੀਦਾ ਤਾਂ ਨਹੀਂ ਤੁਹਾਨੂੰ, ਰੋਟੀ ਪਾਣੀ ਤੁਸੀਂ ਖਾ ਲਿਆ? ਬਸ ਤੁਹਾਡੀ ਆਹ ਗੱਲ, ਆਹ ਤੁਹਾਡੀ ਗੱਲ ਦਾ ਜ਼ਿਕਰ ਹੈ ਨਾ, ਇਹ ਤੁਹਾਡੇ ਮਾਂ ਬਾਪ ਨੂੰ ਦਸ ਸਾਲ ਉਹਨਾਂ ਦੀ ਉਮਰ ਵਧਾ ਦਿੰਦਾ ਏ, ਦਸ ਸਾਲ। ਹਾਂ, ਮੰਨਦੇ ਹਾਂ ਕੋਈ ਕੰਮ ਹੁੰਦਾ, ਕਿਸੇ ਦਾ ਕੰਮ ਹੀ ਇੱਦਾਂ ਦਾ ਹੁੰਦਾ ਏ, ਹਫ਼ਤਾ ਹਫ਼ਤਾ ਘਰ ਨਹੀਂ ਆਉਂਦੇ ਨਾ, ਜਾਂ ਦੋ ਚਾਰ ਦਿਨ ਨਹੀਂ ਗੱਲ ਕਰ ਹੁੰਦੀ, ਮਹੀਨਾ ਮਹੀਨਾ, ਪਰ ਕੋਸ਼ਿਸ਼ ਕਰਿਆ ਕਰੋ ਨਾ। ਅੱਜ ਤਾਂ ਫੋਨ ਵੀ ਹੈਗੇ ਨੇ ਆਪਣੇ ਕੋਲ, ਉਹਨਾਂ ਨੂੰ ਵੀਡੀਓ ਕਾਲ ਕਰਿਆ ਕਰੋ, ਹਨਾ, ਮਾਪਿਆਂ ਨੂੰ। ਉਹਨਾਂ ਨੂੰ ਕੁਝ ਨਹੀਂ ਚਾਹੀਦਾ, ਉਹਨਾਂ ਨੂੰ ਕੁਝ ਨਹੀਂ ਚਾਹੀਦਾ ਆਪਣੇ ਕੋਲੋਂ, ਸਿਰਫ ਇਸ ਜੀਭ ਆ ਨਾ ਜਿਹੜੀ ਆਪਣੀ ਇਹ, ਇਸ ਤੋਂ ਨਿਕਲੇ ਹੋਏ ਦੋ ਸ਼ਬਦ, ਦੋ ਚਾਰ ਸੈਕਿੰਡ ਲਈ, ਪੰਜ ਸੈਕਿੰਡ ਲਈ, ਦਸ ਸੈਕਿੰਡ ਲਈ, ਇਹ ਉਹਨਾਂ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਲਿਆ ਸਕਦੇ ਨੇ। ਸਾਨੂੰ ਇਹ ਕੋਸ਼ਿਸ਼ ਕਰਨੀ ਚਾਹੀਦੀ ਆ ਆਪਣੇ ਮਾਂ-ਬਾਪ ਦੇ ਜਿਉਂਦੇ ਜੀ ਉਹਨਾਂ ਦੀ ਕਦਰ ਕਰਨੀ ਚਾਹੀਦੀ ਹੈ। ਮਰਨ ਪਿੱਛੋਂ ਤਾਂ ਸਾਰੇ ਚੰਗੇ ਲੱਗਦੇ ਨੇ, ਹਨਾ, ਬੁਰਾ ਇਨਸਾਨ ਤਾਂ ਸਭ ਨੂੰ ਬੁਰਾ ਹੀ ਲੱਗਦਾ ਹੁੰਦਾ ਏ, ਪਰ ਚੰਗੇ ਇਨਸਾਨ ਨੂੰ ਮਾੜੇ ਵੀ ਚੰਗੇ ਹੀ ਲੱਗਦੇ ਹੁੰਦੇ ਨੇ। ਜੋ ਇੱਕ ਰੀਅਲ ਵਿੱਚ ਚੰਗਾ ਇਨਸਾਨ ਹੁੰਦਾ ਨਾ, ਜਿਹਨੂੰ ਕਿਸੇ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਹਰ ਇੱਕ ਇਨਸਾਨ 'ਚ ਇੱਕ ਗੁਣ ਹੁੰਦਾ ਏ। ਭਾਵੇਂ ਇਨਸਾਨ ਮਾੜਾ ਏ, ਪਰ ਗੁਣ ਉਸ 'ਚ ਕੋਈ ਨਾ ਕੋਈ ਚੰਗਾ ਹੋਊਗਾ। ਚਲੋ ਆਪਣੀ ਆਪਣੀ ਸਮਝ ਹੁੰਦੀ ਹੈ ਨਾ, ਆਪਣਾ ਆਪਣਾ ਇੱਕ ਉਮਰ ਦਾ ਲਹਿਜਾ ਹੁੰਦਾ ਏ, ਜੋ ਅਸੀਂ ਇਹ ਅੱਜ ਕੱਲ੍ਹ ਟ੍ਰੈਂਡ ਬਣ ਗਿਆ ਏ ਵੀ ਬਾਹਾਂ ਤੇ ਨਾਮ ਲਿਖਵਾ ਲਏ ਹਨਾ, ਤੇ ਪਿੱਛੋਂ ਫਿਰ ਸਟੇਟਸ ਲਾ ਲਾ ਕੇ ਦੱਸਣਾ ਵੀ ਸਾਡੀ ਮਾਤਾ ਜੀ ਅਸੀਂ ਇੰਨਾ ਪਿਆਰ ਕਰਦੇ ਹਾਂ, ਅਸੀਂ ਬਾਪੂ ਨੂੰ ਇੰਨਾ ਪਿਆਰ ਕਰਦੇ ਹਾਂ। ਨਹੀਂ ਵੀਰੇ, ਨਹੀਂ ਭੈਣੋ, ਜੋ ਉਮਰ ਨੂੰ ਜੋ ਸਮਾਂ ਸੀ ਨਾ, ਜੋ ਲੰਘ ਗਿਆ, ਉਹ ਵਾਪਸ ਨਹੀਂ ਆਉਣਾ ਹੈਗਾ। ਅਸੀਂ ਆਪਣੇ ਮਨ ਨੂੰ ਸਮਝਾਉਣ ਵਾਸਤੇ ਇੱਕ ਦਿਖਾਵਾ ਕਰ ਰਹੇ ਹਾਂ, ਤੁਸੀਂ ਮੰਨੋ ਜਾਂ ਨਾ ਮੰਨੋ, ਇੱਕ ਦਿਖਾਵਾ ਹੀ ਆ। ਕਿਉਂਕਿ ਜਿਹੜਾ ਅੰਦਰ ਤੋਂ ਪਿਆਰ ਦੇਣਾ ਸੀ, ਉਹ ਪਿਆਰ ਮਿਲਣਾ ਸੀ, ਉਹ ਤਾਂ ਇੱਕ ਚਾਰ ਦੀਵਾਰੀ ਵਿੱਚ ਮਿਲਣਾ ਸੀ, ਉਹ ਤਾਂ ਘਰ ਦੇ ਵਿਹੜੇ ਵਿੱਚ ਮਿਲਣਾ ਸੀ ਜਿੱਥੇ ਮਾਂ-ਬਾਪ ਰਹਿੰਦੇ ਸੀ, ਉਹਨਾਂ ਨੂੰ ਖੁਸ਼ੀ ਉੱਥੇ ਮਿਲਣੀ ਸੀ। ਹੁਣ ਲੋਕਾਂ ਨੂੰ ਦੱਸ ਕੇ ਕੋਈ ਫਾਇਦਾ ਨਹੀਂ। ਸਭ ਨੂੰ ਆਪਣੇ ਆਪਣੇ ਪਰਿਵਾਰ ਚੰਗੇ ਲੱਗਦੇ ਨੇ, ਸਭ ਆਪਣੀ ਦੁਨੀਆ ਵਿੱਚ ਮਸਤ ਨੇ। ਤੁਸੀਂ ਪਿਆਰ ਕਰਦੇ ਹੋ ਨਾ, ਤਾਂ ਦਿਲ ਤੋਂ ਕਰੋ ਯਾਰ, ਹਨਾ। ਆਪਣੇ ਮਾਂ-ਬਾਪ ਦੀ ਕਦਰ ਕਰੋ, ਜਿਉਂਦੇ ਜੀ ਉਹਨਾਂ ਨੂੰ ਪੁੱਛੋ ਉਹਨਾਂ ਨੂੰ ਜਿਹੜੀ ਚੀਜ਼ ਪਸੰਦ ਲੱਗਦੀ ਆ। ਜਦੋਂ ਆਪਾਂ ਛੋਟੇ ਹੁੰਦੇ ਸੀ, ਉਹਨਾਂ ਨੂੰ ਉਹਨਾਂ ਕੋਲ ਉਹਨਾਂ ਦੀ ਹੈਸੀਅਤ ਵੀ ਨਹੀਂ ਸੀ ਹੁੰਦੀ ਕੁਝ ਦਵਾਉਣ ਦੀ, ਫਿਰ ਵੀ ਆਪਾਂ ਨੂੰ ਦਵਾਉਂਦੇ ਹੁੰਦੇ ਸੀ ਹਨਾ। ਉਹ ਉਹ ਸਾਡੇ ਪਿਓ ਨੂੰ ਪਤਾ ਏ, ਉਹ ਸਾਡੀ ਮਾਂ ਨੂੰ ਪਤਾ ਏ ਵੀ ਉਹਨਾਂ ਨੇ ਕਿਹੜਾ ਹਾਲਾਤਾਂ ਵਿੱਚ ਸਾਨੂੰ ਪੜ੍ਹਾਇਆ ਏ, ਲਿਖਾਇਆ ਏ ਹਨਾ, ਇਸ ਮੁਕਾਮ ਤੱਕ ਲੈ ਕੇ ਮੁਕਾਮ ਤੱਕ ਲੈ ਕੇ ਆਂਦਾ ਏ। ਹੁਣ ਸਾਡੀ ਵਾਰੀ ਆ ਉਹਨਾਂ ਨੂੰ ਖੁਸ਼ੀ ਦੇਣ ਦੀ ਹਨਾ। ਜੋ ਜਿਹੜੀ ਚੀਜ਼ ਦੇ ਉਹ ਹੱਕਦਾਰ ਨੇ, ਉਹਨਾਂ ਦਾ ਹੱਕ ਅਸੀਂ ਖੋਹ ਨਹੀਂ ਸਕਦੇ, ਕਿਸੇ ਹੋਰ ਨੂੰ ਨਹੀਂ ਦੇ ਸਕਦੇ ਅਸੀਂ। ਜਿਵੇਂ ਕਿ ਮਾਂ ਦੀ ਜਗ੍ਹਾ ਅਲੱਗ ਆ, ਪਿਓ ਦੀ ਜਗ੍ਹਾ ਅਲੱਗ ਆ, ਘਰ ਵਾਲੇ ਦੀ ਜਗ੍ਹਾ ਅਲੱਗ ਆ, ਬੱਚੇ ਦੀ ਜਗ੍ਹਾ ਅਲੱਗ ਆ, ਪਰ ਜਿਹੜਾ ਫਰਜ਼ ਹੈ, ਚਾਹੇ ਉਹ ਬੱਚੇ ਪ੍ਰਤੀ ਹੋਵੇ, ਚਾਹੇ ਉਹ ਘਰ ਵਾਲੀ ਪ੍ਰਤੀ ਹੋਵੇ, ਚਾਹੇ ਉਹ ਮਾਂ ਪ੍ਰਤੀ ਹੋਵੇ, ਬਾਪ ਪ੍ਰਤੀ ਹੋਵੇ, ਜੋ ਜਿਵੇਂ ਦਾ ਫਰਜ਼ ਬਣਦਾ ਸਾਡਾ ਕਿਸੇ ਪ੍ਰਤੀ ਪਰਿਵਾਰ ਦੇ ਮੈਂਬਰ ਆਈ, ਉਹ ਸਾਨੂੰ ਜ਼ਰੂਰ ਨਿਭਾਉਣਾ ਚਾਹੀਦਾ ਹੈ। ਖੁਸ਼ ਰਹੋ, ਆਬਾਦ ਰਹੋ।